ਰਾਗ ਬਿਹਾਗੜਾ ਛੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਸਤਿਗੁਰੂ ਚੌਥੇ ਪਾਤਸ਼ਾਹ ਨੇ ਬਿਹਾਗੜੇ ਰਾਗ ਵਿੱਚ ਛੰਤ ਉਚਾਰਨ ਕੀਤੇ ਹਨ। ਅੰਤਰਯਾਮੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਆਪਣਾ ਸ਼ਬਦ ਤਾਂਝੇ ਉਚਾਰਿਆ ਹੈ। ਨੌਵੇਂ ਪਾਤਸ਼ਾਹ ਦਾ ਇੱਕ ਸ਼ਬਦ ਉਚਾਰਨ ਕਰਕੇ ਹੁਣ ਚੌਥੇ ਪਾਤਸ਼ਾਹ ਦੇ ਛੰਤ ਆਰੰਭ ਹੁੰਦੇ ਹਨ। ਛੰਤ ਨਾਮ ਜਸ ਦਾ ਹੈ। ਛੰਤ ਨਾਮ ਛੇ ਛੇ ਤੁਕਾਂ ਦਾ, ਇੱਥੇ ਚਾਰ ਚਾਰ ਤੁਕਾਂ ਵਾਲੇ ਪੌੜੀਆਂ ਛੰਤਾਂ ਦੀਆਂ ਹੋਣਗੀਆਂ। ਸ੍ਰੀ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਚੌਥੇ ਪਾਤਸ਼ਾਹ ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਅਕਾਲ ਬਾਦ ਗੁਰੂ ਚੇਤਨ ਪ੍ਰਸਾਦ ਆਨੰਦ ਸਰੂਪ ਹੈ। ਆਦਿ ਵਿੱਚ ਬੀਜ ਮੰਤਰ ਰੂਪ ਮੰਗਲ ਉਚਾਰਨ ਕਰਕੇ ਮਹਾਰਾਜ ਸਾਹਿਬ ਜੀ ਉਪਦੇਸ਼ ਦਿੰਦੇ ਹਨ। ਜਿੰਦੜੀਏ ਜਿਹੜਾ ਸ਼ਬਦ ਹੋਵੇਗਾ ਇਹ ਹੇ ਮੇਰੀ ਜਾਨ, ਹੇ ਮੇਰੀ ਜਿੰਦ ਬੁੱਧ ਪ੍ਰਾਣ, ਇਸ ਪ੍ਰਕਾਰ ਦਾ ਉਪਦੇਸ਼ ਆਵੇਗਾ। ਜਿੱਥੇ ਰਾਮ ਸ਼ਬਦ ਆਵੇਗਾ, ਰਾਮ ਹੇ ਪਿਆਰੇ ਦਾ ਵਾਚਕ ਨਹੀਂ ਸਮਝਣਾ, ਰਾਮ ਪਰਮੇਸ਼ਰ ਦਾ ਨਾਮ ਹੀ ਹਰੇਕ ਤੁਕ ਵਿੱਚ ਸਮਝਿਆ ਕਰਨਾ ਹੈ।
ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜੋ ਹਰੀ ਸਾਰਿਆਂ ਪਾਪਾਂ ਦੇ ਹਰਨ ਵਾਲਾ ਹੈ, ਤਿਸ ਹਰੀ ਦੇ ਨਾਮ ਨੂੰ ਧਿਆਈਏ, ਧਿਆਕਾਰ ਬਿਰਤੀ ਕਰਕੇ ਧਿਆਉਣਾ ਕਰੀਏ।
ਗੁਰਮੁਖ ਨਾਮ ਅਮੂਲੇ ਰਾਮ।
ਗੁਰਮੁਖਾਂ ਦੁਆਰਾ ਪ੍ਰਾਪਤ ਹੁੰਦਾ ਰਾਮ ਦਾ ਨਾਮ ਅਮੋਲੇ ਅਮੋਲਕ ਜੋ ਹੈ, ਇਹ ਗੁਰਮੁਖਾਂ ਦੀ ਸੰਗਤ ਕਰਕੇ ਪ੍ਰਾਪਤ ਹੋ ਸਕਦਾ ਹੈ।
ਹਰ ਰਸ ਬੀਧਾ ਹਰ ਮਨ ਪਿਆਰਾ।
ਜਿਨ੍ਹਾਂ ਦਾ ਮਨ ਜੋ ਹਰੀ ਸਾਰਿਆਂ ਦੇ ਮਨ ਦਾ ਪਿਆਰਾ ਹੈ, ਤਿਸ ਹਰੀ ਦੇ ਰਸ ਜਿਨ੍ਹਾਂ ਦਾ ਮਨ ਬਿੰਨਿਆ ਗਿਆ ਹੈ, ਮਿਲ ਗਿਆ ਹੈ ਪ੍ਰੇਮ ਵਿੱਚ, ਉਹ ਉਹ ਹਰੇਕ ਦੇ ਮਨ ਦਾ ਪਿਆਰਾ ਬਣ ਜਾਂਦਾ ਹੈ।
ਮਨ ਹਰ ਰਸ ਨਾਮ ਝਕੋਲੇ ਰਾਮ।
ਜਿਨ੍ਹਾਂ ਨੇ ਆਪਣੇ ਮਨ ਨੂੰ ਹਰੀ ਦੇ ਨਾਮ ਰਾਮ ਨਾਮ ਰਸ ਵਿੱਚ ਝਕੋਲੇ ਡੁਬੋਣਾ ਕੀਤਾ ਹੈ, ਰੰਗਣਾ ਕੀਤਾ, ਮਿਲਾਉਣਾ ਕੀਤਾ ਰਾਮ ਰਾਮ ਦੇ ਨਾਮ ਵਿੱਚ।
ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰਮਤਿ ਦੁਆਰਾ ਮਨ ਨੂੰ ਟਿਕਾਉਣਾ ਕਰੀਏ।
ਅੰਤ ਨਾ ਕਾਹੂ ਡੋਲੇ ਰਾਮ।
ਰਾਮ ਵੀ ਜਦੋਂ ਜੁੜ ਜਾਏਗਾ ਫਿਰ ਅੰਤ ਹੋਰ ਪਦਾਰਥਾਂ ਵਿੱਚ ਕਿਤੇ ਨਹੀਂ ਡੋਲਣਾ ਕਰੇਗਾ।
ਮਨ ਚਿੰਦੇ ਅੜਾ ਫਲ ਪਾਇਆ ਹਰ ਪ੍ਰਭ।
ਉਹਨਾਂ ਨੇ ਹਰੀ ਜੋ ਪ੍ਰਭੂ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਨੂੰ ਮਨ ਬਾਹਿਤ ਫਲਾਂ ਨੂੰ ਪਾ ਲਿਆ ਹੈ।
ਗੁਣ ਨਾਨਕ ਬਾਣੀ ਬੋਲੇ ਰਾਮ।
ਸਤਿਗੁਰੂ ਜੀ ਕਹਿੰਦੇ ਗੁਣ ਗਿਆਨ ਵਾਲੀ ਬਾਣੀ ਰਾਮ ਦੇ ਨਾਮ ਦੀ ਗੁਰੂ ਸਾਹਿਬ ਜੀ ਬੋਲਦੇ ਹਨ।
ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ।
ਜਿਨ੍ਹਾਂ ਦੇ ਗੁਰਮਤਿ ਦੁਆਰਾ ਮਨ 'ਚ ਅੰਮ੍ਰਿਤ ਨਾਮ ਗੁਠੜਾ ਵਸ ਗਿਆ ਹੈ ਮੇਰੀ ਜਿੰਦ ਜਾਨ,
ਮੁਖ ਅੰਮ੍ਰਿਤ ਬੈਣ ਅਲਾਏ ਰਾਮ।
ਉਹ ਰਾਮ ਦੇ ਨਾਮ ਨੂੰ ਵੀ ਅੰਮ੍ਰਿਤ ਰੂਪੀ ਬਚਨ ਮੁਖੋਂ ਉਚਾਰਨ ਕਰਦੇ ਹੈ। ਜਿਨ੍ਹਾਂ ਦੇ ਮਨ ਵਿੱਚ ਵਸਿਆ ਹੋਇਆ ਹੈ ਉਹੀ ਮੁਖੋਂ ਪਰਮੇਸ਼ਰ ਦੇ ਬਚਨ ਰਾਮ ਨਾਮ ਦੇ ਅੰਮ੍ਰਿਤ ਰੂਪ ਬਚਨ ਉਚਾਰਦੇ ਹਨ।
ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਅੰਮ੍ਰਿਤ ਰੂਪ ਬਾਣੀ ਹੈ ਭਗਤਾਂ ਜਨਾਂ ਦੀ ਅਮਰ ਕਰਨ ਵਾਲੀ ਜੋ ਬੋਲਦੇ ਹਨ।
ਮਨ ਸੁਣੀਐ ਹਰ ਲਿਵ ਲਾਏ ਰਾਮ।
ਮਨ ਦੁਆਰਾ ਹਰੀ ਰਾਮ ਵਿੱਚ ਲਿਵ ਲਾ ਕੇ ਸੁਣਨਾ ਕਰੀਏ ਤੇ ਨਿਹਾਲ ਹੋ ਜਾਈਦਾ ਹੈ।
ਚਿਰੀ ਵਿਛੁੰਨਾ ਹਰ ਪ੍ਰਭ ਪਾਇਆ।
ਚਿਰਾਂ ਦੇ ਵਿਛੜਿਆ ਹੋਇਆ ਹਰੀ ਪ੍ਰਭੂ ਉਹਨਾਂ ਗੁਰਮੁਖਾਂ ਨੂੰ ਪਾ ਲਿਆ ਹੈ।
ਗਲ ਮਿਲਿਆ ਸਹਿਜ ਸੁਭਾਏ ਰਾਮ।
ਸ਼ਾਂਤੀ ਸੁਭਾਅ ਧਾਰਿਆ ਜਿਨ੍ਹਾਂ ਨੇ, ਉਹਨਾਂ ਦੇ ਰਾਮ ਗਲ ਕੰਠ ਦੇ ਨਾਲ ਮਿਲਿਆ ਹੈ ਅਭੇਦ ਨਿਸ਼ਚੈ ਰੂਪ।
ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਦੇ ਮਨ 'ਚ ਆਨੰਦ ਪ੍ਰਾਪਤ ਹੋਇਆ। ਸਤਿਗੁਰੂ ਜੀ ਕਹਿੰਦੇ ਹਨ,
ਅਨਹਦ ਸ਼ਬਦ ਵਜਾਏ ਰਾਮ।
ਜਿਨ੍ਹਾਂ ਨੇ ਰਾਮ ਦੇ ਨਾਮ ਰੂਪੀ ਹੱਦ ਤੋਂ ਰਹਿਤ, ਅਨਹਦ ਤੱਤੇ ਨਾਲ ਨਾ ਨਾਸ ਤੋਂ ਰਹਿਤ ਸ਼ਬਦ ਵਜਾਉਣਾ ਕੀਤੇ, ਉਚਾਰਨ ਕੀਤੇ ਹੈ।
ਹਾਂਜੀ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਸਖੀਆਂ ਸਾਡੇ ਮਨ ਦੀਆਂ ਸਹੇਲੀਆਂ ਬਾਣੀ ਦੀਆਂ ਹਨ, ਸਖੀ ਪਿਆਰੀਆਂ ਸਹੇਲੀਆਂ ਹਨ, ਸਖੀ ਸਰਧਾ ਵਾਲੀਆਂ ਹਨ, ਸਹੇਲੀਆਂ ਭਗਤੀ ਵਾਲੀਆਂ ਹਨ। ਹੇ ਮੇਰੀ ਜਿੰਦ ਜਾਨ,
ਕੋਈ ਹਰ ਪ੍ਰਭ ਆਣ ਮਿਲਾਵੈ ਰਾਮ।
ਪਰਮੇਸ਼ਰ ਦੀ ਭਗਤੀ ਵਾਲੀਆਂ ਸਰਧਾ ਵਾਲੀਆਂ ਵਿੱਚੋਂ ਕੋਈ ਵੀ ਹਰੀ ਪ੍ਰਭੂ ਰਾਮ ਦੇ ਨਾਲ ਸਾਨੂੰ ਆ ਕੇ ਮਿਲਾਉਣਾ ਕਰੇ।
ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਅਸੀਂ ਆਪਣਾ ਮਨ ਹੀ ਉਹਨਾਂ ਨੂੰ ਭੇਟਾ ਕਰ ਦਿਆਂਗੇ
ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਾਮ।
ਜਿਹੜੇ ਹਰ ਹਰ ਪ੍ਰਭੂ ਰਾਮ ਦੀ ਕਥਾ ਦੇ ਤਾਈਂ ਸਰਵਣ ਕਰਾਉਣ।
ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰਮੁਖਾਂ ਦੀ ਸੰਗਤ 'ਚ ਮਿਲ ਕੇ ਗੁਰਾਂ ਦੁਆਰਾ ਹਰੀ ਨੂੰ ਦਿਲ ਦੀ ਭਾਵਨਾ ਨਾਲ ਆਰਾਧ ਯਾਦ ਕਰ।
ਮਨ ਚਿੰਦਿਅੜਾ ਫਲ ਪਾਵੈ ਰਾਮ।
ਫੇਰ ਰਾਮ ਦੇ ਪਾਸੋਂ ਮਨ ਵਾਹਿਤ ਫਲਾਂ ਨੂੰ ਪਾ ਲਵੇਂਗੀ।
ਨਾਨਕ ਭਜ ਹਰ ਸਰਣਾਗਤੀ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰੀ ਅਕਾਲ ਪੁਰਖ ਦੀ ਸ਼ਰਨ ਪ੍ਰਾਪਤ ਹੋ ਕੇ ਭਜਨ ਕਰ।
ਵਡ ਭਾਗੀ ਨਾਮ ਧਿਆਵੈ ਰਾਮ।
ਰਾਮ ਦੇ ਨਾਮ ਨੂੰ ਵੱਡਿਆਂ ਭਾਗਾਂ ਵਾਲੇ ਧਿਆਉਂਦੇ ਨੇ, ਹਰ ਇੱਕ ਨਹੀਂ ਧਿਆ ਸਕਦਾ।
ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਨੂੰ ਬੇਨਤੀ ਕਰੀਏ, ਕਿਰਪਾ ਕਰਕੇ ਹੇ ਪ੍ਰਭੂ, ਜਿਵੇਂ ਹੋਰਨਾਂ ਮਹਾਂਪੁਰਖਾਂ ਨੂੰ ਮਿਲਿਆ, ਇਉਂ ਸਤਸੰਗਤ ਦੁਆਰਾ ਸਾਨੂੰ ਆ ਕੇ ਮਿਲੋ।
ਗੁਰਮਤਿ ਨਾਮ ਪ੍ਰਗਾਸੇ ਰਾਮ।
ਹੇ ਰਾਮ, ਗੁਰਮਤਿ ਦੁਆਰਾ ਨਾਮ ਦਾ ਪ੍ਰਕਾਸ਼ ਸਾਡੇ ਹਿਰਦੇ 'ਚ ਕਰੋ ਆਪ।
ਹਉ ਹਰ ਬਾਝ ਊੜੀਆਂ ਮੇਰੀ ਜਿੰਦੜੀਏ।
ਅਸੀਂ ਹਰੀ ਤੋਂ ਬਗੈਰ ਉਡੀਣੀਆਂ ਉਦਾਸ ਹੋ ਰਹੀ ਹੈ ਮੇਰੀ ਹੇ ਜਿੰਦ, ਜਿਹੜੀ ਚਿੱਤ ਦੀ ਬਿਰਤੀ ਹੈ। ਹਾਂ, ਉਡੀਣੀਆਂ ਉਦਾਸ ਹੋ ਰਹੀਆਂ, ਉਡੀਣੀਆਂ ਉਡੀਕ ਰਹੀਆਂ, ਉਡੀਣੀਆਂ ਦੁਖੀ ਹੋ ਰਹੀਆਂ ਵਿਛੋੜੇ ਕਰਕੇ।
ਜਿਉ ਜਲ ਬਿਨ ਕਮਲ ਉਦਾਸੇ ਰਾਮ।
ਜਿਵੇਂ ਜਲ ਤੋਂ ਬਿਨਾਂ ਕਮਲ ਉਦਾਸ ਹੁੰਦੇ ਆ, ਰਾਮ ਤੋਂ ਬਿਨਾਂ ਸਾਡਾ ਚਿੱਤ ਉਦਾਸ ਹੈ।
ਗੁਰ ਪੂਰੈ ਮੇਲਾਇਆ ਮੇਰੀ ਜਿੰਦੜੀਏ।
ਪੂਰਨ ਸਤਿਗੁਰਾਂ ਨੇ ਕਿਰਪਾ ਕਰਕੇ ਹੈ ਮੇਰੀ ਜਿੰਦ ਜਾਨ ਸਤਿਗੁਰਾਂ ਦੇ ਨਾਲ ਮੇਲ ਦਿੱਤਾ, ਪੂਰੇ ਗੁਰਾਂ ਨੂੰ ਮਿਲਾਤਾ ਪਰਮੇਸ਼ਰ ਨਾਲ।
ਹਰ ਸੱਜਣ ਹਰ ਪ੍ਰਭ ਪਾਸੇ ਰਾਮ।
ਹਰੀ ਪ੍ਰਭੂ ਸੱਜਣ ਜੋ ਹੈ, ਹਰੇਕ ਦੇ ਹੀ ਪਾਸ ਅੰਗ ਸੰਗ ਹੈ, ਉਹ ਰਾਮ ਰਮਿਆ ਹੋਇਆ।
ਧੰਨ ਧੰਨ ਗੁਰੂ
ਜਿਨ੍ਹਾਂ ਨੂੰ ਮਿਲਾਤਾ ਉਹਨਾਂ ਦੇ ਹਰੀ ਪ੍ਰਭੂ ਨੇ ਹਰ ਦਿੱਤੀ ਹੈ ਪਾਸ ਜੰਮਣ ਮਰਨ ਦੀ, ਫਾਹੀ ਕੱਟ ਦਿੱਤੀ ਹੈ ਉਹਨਾਂ ਦੀ ਰਾਮ ਨੇ।
ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ।
ਧੰਨ ਸਤਿਗੁਰੂ ਰਾਮ ਰਾਮਦਾਸ ਜੀ ਕਹਿੰਦੇ ਹਨ, ਗੁਰੂ ਅਮਰਦਾਸ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਨੂੰ ਦੱਸਿਆ ਹੈ।
ਜਨ ਨਾਨਕ ਨਾਮ ਵਿਗਾਸੇ ਰਾਮ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਰਾਮ ਦੇ ਨਾਮ ਕਰਕੇ ਬਗਾਸੇ ਖੜਾਓ ਦੇ ਸਹਿਤ ਹੋ ਗਏ ਹਾਂ, ਚਿੱਤ ਖਿੜ ਗਿਆ ਹੈ।